श्री हे गुरु साहेब जी तनासरी महल्ला पजवाम धाते ठाकुर प्रतपालक ਾਇਕ ਖਸਮ ਹਮਾਰੇ ਨਿਮਖ ਨਿਮਖ ਤੂੰ ਹੀ ਪ੍ਰਤਪਾਲੋ ਹਮਾਰਕ ਤੁਮਰੇ ਧਾਰੇ ਤੁਮ ਤਾਤੇ ਥਾ ਪਰ ਪ੍ਰਤਪਾਲਕ ਨਾਇਕ ਸੋ ਮੋ ਹਮਾਰੇ ਨਿਮਖ ਨਿਮਤ ਤੁਮਹੀ ਪ੍ਰਤ ਪਾਲੋ ਹਮਾਰਕ ਤੁਮਰੇ ਤਾਰੇ ਜਿਹਵਾ ਇਕ ਕਹਨ ਗੁਣ ਕਈਏ ਬੇਸੁਮਾਰ ਅੰਤ ਸੁਆਮੀ ਤੇਰੋ ਅੰਤ ਨਾ ਕਿ ਨਹੀਂ ਲਈਏ ਰਹਾਉ ਕੋਟ ਪਰਾਧ ਹਮਾਰੇ ਖੰਡੋ ਅਨਕ ਬਿਦੀ ਸਮਝਾਵੋ ਹਮ ਅਗਿਆਨ ਅਲਪ ਮਤ ਥੋਰੀ ਤੁਮੋਂ ਆਪਨਾ ਬਿਰਧ ਰਖਾਓ ਤੇਰੀ ਸਰਨ ਤੇਰੀ ਆਸਾ ਤੁਮਹੀ ਸਜਣ ਸੁਹੇਲੇ ਰੱਖੋ ਰੱਖ ਨਿਹਰ ਦਿਆਨਾ ਲਾਨਕੇ ਕਰਕੇ ਗੁਲੇ ਦੀ ਸਰਣਾ ਤੁਮਾਰੀ ਆਸਾ ਤੁਮਹੀ ਸਜਣ ਸੋਹਲੇ ਰੱਖੋ ਰੱਖ ਨੂ ਹਰ ਦਿਆਲਾ ਨਾਨਕੇ ਕਰਕੇ ਗੁਲੇ ਵਾਹਿਗੁਰੂ ਜੀ ਕਾ